ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰਿਓ। ਪਿੰਡ ਸੱਜਣੋ ਚਾਟੀ ਪਿੰਡ ਤੇ ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਈ। ਤੇ ਇਸ ਘਰੋਂ ਜਦੋਂ ਵੀ ਤੁਹਾਨੂੰ ਵੀਡੀਓ ਵਿਖਾਉਣੇ ਆ ਤਾਂ ਸੱਜਣੋ ਤੋਕੜਾਂ ਗੱਭਣਾਂ ਮੱਝਾਂ ਦਾ ਖਜ਼ਾਨਾ ਵਿਖਾਉਣੇ ਆ। ਗੁਰ ਲਵਟੈਣ ਵੀਰ ਦੇ ਕੋਲੇ ਇਸ ਵੇਲੇ ਸੱਜਣੋ ਪੰਜ ਮੱਝਾਂ ਭਰਾ ਕੋਲੇ ਤੇ ਪੰਜੇ ਹੀ ਤੋਕੜਾਂ ਗੱਭਣਾਂ ਚੈੱਕ ਪਾਸ ਕਰੀ ਚਲੋ ਚੈੱਕ, ਕੱਲੀ ਕੱਲੀ ਤੋਰ ਕੇ ਵੇਹਣੇ ਆ। ਰੇਟ ਰੂਟ ਵੀਡੀਓ 'ਚ ਹੋਣਗੇ, ਰੇਟ ਉਹ ਹੋਣਗੇ ਜਿਹੜੇ ਤੁਸੀਂ ਮੰਨ ਕੇ ਚੱਲੋ ਵੀ ਪੈਸੇ ਬਾਈ ਦੇ ਖਾਤੇ 'ਚ ਤੇ ਮੱਝ ਤੁਹਾਡੇ ਘਰੇ। ਨੀਲੀ ਰਾਵੀ ਦੀ ਮੈਂਹ ਤੋਂ ਸ਼ੁਰੂ ਕਰਾਂਗੇ ਸੱਜਣੋ, ਕੀ ਹਿਸਾਬ ਕਿਤਾਬ ਆ, ਗੱਲਾਂ ਬਾਤਾਂ ਹੋਈਆਂ। ਆ ਦੋ ਨੰਬਰ ਵਾਲੀ ਮੈਂਹ ਵੀ ਸਾਢੇ ਪੰਜ ਮਹੀਨਿਆਂ ਦੀ ਗੱਭ, ਵੱਡੇ ਕੱਦ ਕਾਠ ਦੀ ਝੋਟੀ ਸੱਜਣੋ। ਆ ਸਾਢੇ ਚਾਰਾਂ ਮਹੀਨਿਆਂ ਦੀ ਗੱਭ ਚੈੱਕ ਪਾਸ ਤੇ ਉਹ ਝੋਟੀ ਜਮਾਂ ਕੋਕਾ ਜਿਹਾ ਸਿੰਗ ਤੇ ਐਡੀ ਸੀਲ ਵੀਰ ਨੇ ਦੱਸੀ ਕਿ ਫਰਿੱਜ ਹੀ ਆ, ਜਦੋਂ ਮਰਜ਼ੀ ਚੋਲੋ। ਇੱਕ ਖੜੀ ਆ ਪਰੇ ਮੱਝ ਸੱਜਣੋ ਸਾਢੇ ਸੱਤ ਮਹੀਨਿਆਂ ਦੀ ਗੱਭਣ। ਤੇ ਨੀਲੀ ਰਾਵੀ ਤੋਂ ਲੇਖਾ ਜੋਖਾ ਸ਼ੁਰੂ ਕਰਕੇ ਆਪਾਂ ਇਹ ਨੀਲੀ ਰਾਵੀ ਤੇ ਖਤਮ ਕਰਾਂਗੇ। ਤੇ ਆਜੋ ਲਈਏ ਜਾਣਕਾਰੀ। ਜਿਹੜਾ ਵੀ ਪਸ਼ੂ ਪਸੰਦ ਆ ਗਿਆ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ। ਰਿਕੁਐਸਟ ਬੇਨਤੀ ਰਹਿੰਦੀ ਆ ਤੇ ਇੱਕ ਰਿਕੁਐਸਟ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਜੇ ਫੇਸਬੁੱਕ ਤੇ ਜਾ ਵੜੇ ਤਾਂ ਸੱਜਣੋ ਉੱਥੇ ਵੀ ਫੋਲੋ ਕਰ ਲਿਓ। ਆਜੋ ਡਿਟੇਲ ਲਈਏ ਸਾਹਿਬ ਤੋਂ। ਗੁਰਲਵਟੈਨ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ, ਚੜ੍ਹਦੀ ਕਲਾ ਨਾ?
ਸਭ ਚੜ੍ਹਦੀ ਕਲਾ ਵੀਰ ਜੀ, ਸਭ ਚੜ੍ਹਦੀ ਕਲਾ, ਗੁਰੂ ਰਾਮਦਾਸ ਦੀ ਬੜੀ ਕਿਰਪਾ ਹੈ।
ਕਿਰਪਾ ਗੁਰੂ ਰਾਮਦਾਸ ਦੀ, ਉਹਦੀ ਨਗਰੀ 'ਚ ਬੈਠਾ।
ਐ ਗੈਮੋ ਗੈਮ ਹੈ ਵੀਰ ਜੀ।
ਅੱਛਾ, ਤੇ ਐਡਰੈਸ ਤਾਂ ਵੈਸੇ ਦੱਸਤਾ, ਆਪਣਾ ਮੋਬਾਈਲ ਨੰਬਰ ਦੱਸ ਦਈਏ।
ਹਾਂਜੀ। ਬਾਹਠ ਤਿੰਨ ਚੁਰਾਨਵੇਂ ਜ਼ੀਰੋ ਸੰਤਾਲੀ ਜ਼ੀਰੋ ਨੌ, ਬਾਹਠ ਤਿੰਨ ਚੁਰਾਨਵੇਂ ਜ਼ੀਰੋ ਸੰਤਾਲੀ ਜ਼ੀਰੋ ਨੌ।
ਬਾਹਠ, ਹਾਂ ਠੀਕ ਆ।
ਹਾਂਜੀ।
ਤੇ ਗੁਰਲਵਟੈਨ ਵੀਰੇ ਆਹ ਜਿਹੜੀ ਆਪਣੇ ਕੋਲੇ ਮੱਝ ਨੀਲੀ ਰਾਵੀ ਦੀ ਆ,
ਇਹ ਆ ਗਈ ਵੀਰ ਜੀ ਦੂਸਰਾ ਸੂਆ।
ਦੂਜਾ ਸੂਆ, ਠੀਕ ਆ,
ਹਾਂਜੀ। ਇਹਦੇ ਵਿੱਚ ਦੁੱਧ ਐ ਟਾਈਮ ਹੈਗਾ ਜੀ ਨੌ ਕਿਲੋ ਵੀ ਕੋਈ ਅੱਠ ਕਿਲੋ ਮੰਨ ਲਏ।
ਦੁੱਧ ਨੌ ਅੱਠ ਮੰਨ ਲੈ, ਓਕੇ।
ਹਾਂ, ਜੇ ਵਿੱਚ ਆ ਘਰੇ ਆ ਗਏ ਉਹ ਨੌ ਹੀ ਚਵਾ ਕੇ ਦੇਵਾਂਗੇ, ਬਾਕੀ ਇਹ ਆ ਵੀ ਵੀਰ ਅੱਠ ਮੰਨ ਕੇ ਲੈ ਜੇ ਕੋਈ, ਜੇ ਖੜਨੀ ਹੋਵੇ।
ਜੇ ਕਿਸੇ ਨੇ ਗਾਰੰਟੀ ਤੇ ਲੈਣੀ ਹੈ। ਚੋਣ ਚਾਨ ਨੂੰ ਮਿੱਠੀ,
ਹਾਂ, ਆ ਚੋਂ ਚਾਰ ਨੂੰ ਇੱਕ ਮਿੱਠੀ ਵੀ ਜੀ, ਮਗਰ ਕੱਟਾ ਵਾ।
ਮਗਰ ਇਹਦੇ ਆ ਗਿਆ ਕੱਟਾ ਵੀ।
ਹਾਂ, ਮਿਲਦੀ ਹੈ ਕੱਟੇ ਦੇ।
ਤੇ ਇਹ ਬਣੀ ਬੁਣੀ ਦਾ ਕੀ ਹਿਸਾਬ ਕਿਤਾਬ ਆ?
ਬਣੀ ਵੀ ਜੀ ਘਰ ਵਾਲੇ ਆਂਦੇ ਸੀ ਇਹਨੂੰ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ, ਤੇ ਪਰ ਆਪਾਂ ਖਾਲੀ ਕਰਕੇ ਦੇਵਾਂਗੇ,
ਠੀਕ ਆ, ਆਪਾਂ ਲਈ ਖਾਲੀ ਕਰਕੇ ਤੇ ਇਹ ਖਾਲੀ ਕਰਕੇ ਦੇ ਦਿਆਂਗੇ।
ਤੇ ਖਾਲੀ ਕਰਕੇ ਦੇਵਾਂਗੇ।
ਦੁੱਧ ਨੌ ਕਿਲੋ ਆ, ਕੱਟਾ ਮਗਰ ਆ।
ਹਾਂ, ਕੱਟਾ ਮਗਰ ਆ।
ਬਾਕੀ
ਅਗਲੀਆਂ ਮਈਆਂ ਸਾਰੀਆਂ ਆਪਣੀਆਂ ਗੱਭਣਾਂ ਚੈੱਕ ਪਾਸ, ਕਿਉਂਕਿ ਉਹਦਾ ਚਾਰ ਚਾਰ ਪੰਜ ਪੰਜ ਮਹੀਨਿਆਂ ਤੋਂ ਪਲੱਸ ਹੋ ਗਈਆਂ।
ਉਹ ਚੈੱਕ ਪਾਸ ਹੈ ਜੀ ਸਾਰੀ। ਹਾਂਜੀ ਹਾਂਜੀ।
ਠੀਕ ਆ।
ਆ ਮੈਂ ਵੀ ਜੀ ਦੂਜਾ ਬਾਕੀ ਇਹ ਆ ਵੀ ਜੇ ਕੋਈ ਵੀਰ ਜੇ ਗੱਭਣ ਨਿਕਲ ਆਵੇ ਫੇਰ ਤੇ ਮੈਂ ਬੜੇ ਰੁਪਈਆਂ ਦੀ ਹੈ ਵੀਰ ਜੀ ਇਹ।
ਅੱਛਾ, ਲੈ ਕੇ ਚੱਲ ਬਾਹਰ ਕਰਾਈਏ ਚੈੱਕ, ਇੱਥੇ ਧੁੱਪ ਜੀ ਪੈਂਦੀ ਆ।
ਹਾਂ, ਜੇ ਤੁਸੀਂ ਮੈਂ ਤੇ ਕਰਤੂਤ ਨੇ ਵਜਨ ਪਿੱਠ ਪੋੜਾ ਨਾ
ਕਿਉਂ ਕਣੀਆਂ ਵੀ ਆ ਗਈਆਂ ਲੱਗਦੀਆਂ ਹਨਾ। ਕਿਆ ਬਾਤਾਂ, ਰੱਬ ਖਵਾਜਾ ਮਿਹਰਬਾਨ ਵੀ ਹੋਇਆ ਬਾਹਰ ਸੱਜਣੋ। ਵੇਖਿਓ ਸੱਜਣੋ ਵਜਨ ਮੱਝ ਦਾ ਤੇ ਰੇਟ ਸੁਣ ਕੇ
ਪਾਣੀ ਦਾ ਬਾਅਦ ਚ ਹੈਗਾ।
ਬਾਅਦ ਚ ਪੀ ਲਈ ਪੁੱਤ, ਬਾਅਦ ਚ ਚੱਲ ਮੇਰਾ ਪੁੱਤ। ਆ ਜੇ ਕੱਟਾ ਨੀਲੀ ਰਾਵੀ ਦਾ ਇਹਦੇ ਕੋਲ ਸੱਜਣੋ, ਵੇਖਿਓ ਬਾਹਰ ਕਰਾਉਣਾ ਤੁਹਾਡੀ ਤਸੱਲੀ, ਕਿਉਂਕਿ ਇੱਥੇ ਸਾਹਮਣੇ ਉਹ ਨਾ ਥੋੜੀ ਜੀ ਝਲਕ ਅੱਗੋਂ ਰੋਸ਼ਨੀ ਪੈ ਜਾਂਦੀ ਆ। ਇੱਥੇ ਵੇਖਿਓ ਮੈਂ ਤੇ ਬਾਕੀ ਤੁਹਾਨੂੰ ਮੈਂ ਦੱਸਿਆ ਨਾ ਖਵਾਜਾ ਮਿਹਰਬਾਨ ਤੇ ਕਿਣਮਣ ਕਿਣਮਣ ਲਾਤੀ ਆ ਰੱਬ ਨੇ। ਕਰੋ ਚੈੱਕ, ਵੇਖੋ ਵਜਨ ਵਜੂਦ ਵਾਲੀ ਨੌ ਕਿਲੋ ਦੁੱਧ ਪਿਓਰ ਨੀਲੀ ਰਾਵੀ ਦੀ ਮੈਂ ਇੱਕ ਨੰਬਰ ਤੇ ਗੁਰਲਵ ਟੈਣ ਸਾਹਿਬ ਕੋਲੇ ਆ ਗਈ ਆ।
ਬਾਕੀ ਸੀਸ ਲੱਗ ਬੜੀ ਵੀਰ ਜੀ।
ਤੇ ਅੱਖ ਬਹੁਤ ਚੰਗੀ ਆ ਸੱਜਣੋ,
ਵੀਰ ਜੀ ਸਾਰੀ ਮੈਂ ਹੀ ਬੜੀ ਚੰਗੀ ਆ, ਅੱਖ ਛੱਡੋ ਤੁਸੀਂ ਸਾਰੀ ਜਿੰਨੀ ਨਾ ਜਿੰਨੀ ਸਿਫਤ ਕਰੀਏ ਜੇ ਉਨੀ ਥੋੜੀ ਆ।
ਹਨਾ। ਹਾਂ, ਓਨੀ ਥੋੜੀ ਆ ਤੇ ਗੱਭਣ ਹੋਈ ਮੈਂ ਨਜ਼ਾਰੇ ਲਿਆ ਦੂ। ਵੇਖੋ ਸੱਜਣੋ, ਸੱਜਰ ਨੇ ਚੰਗਾ ਦੁੱਧ ਦਿੱਤਾ ਹੋਊਗਾ, ਹੁਣ ਬੱਚੇ ਤੋਂ ਗੈਸ ਤੁਸੀਂ ਲਾ ਲਿਓ। ਤੇ ਇਹ ਸੂਈ ਕਿੰਨੇ ਕੁ ਚਿਰ ਦੀ ਮੰਨ ਲੇ ਕੋਈ ਭੈਣ ਭਰਾ? ਪੀ ਲੈਂਦੇ ਪੀ ਲੈਂਦੇ
ਇਹ ਵੀ ਆਹ ਕੱਟਾ ਜੇ ਮਗਰ
ਗੈਸ ਆਪੇ ਲਾ ਲੇ ਅਗਲਾ।
ਜੈਸਾ ਦਾ ਲਾ ਰਹੇ ਆ ਕੱਟਾ ਜੇ, ਕੱਟੇ ਕੱਟੇ ਦੀ ਵੀ ਕਰਤੂਤ ਵਿਖਾਓ ਇੱਕ ਨਾ।
ਵੇਖੋ ਲੇਵਾ ਭਾਂਡਾ ਸੱਜਣੋ, ਵਾਕਿਆ ਹੀ ਹਨਾ, ਪਿਓਰ ਨੀਲੀ ਦਾ ਹੈਗਾ।
ਹਾਂਜੀ, ਦਸ ਹਜ਼ਾਰ ਦਾ ਕੱਟਾ ਹੀ ਮਗਰ।
ਤੇ ਗੁਰਲਵਟੈਨ ਵੀਰੇ ਇਹਦਾ ਆਪਾਂ ਰੇਟ ਕੀ ਕਰਾਂਗੇ? ਪੀ ਲੈਂਦੇ ਪੀ ਲੈਂਦੇ ਪਾਣੀ ਕੋਈ ਨਹੀਂ ਕਰਮਾਂ ਵਾਲੀ ਨੂੰ।
ਰੇਟ ਵੀ ਜੀ ਆ ਮੁੱਲ ਜੋ ਮਰਜ਼ੀ
ਅੱਜ ਉਹ ਮੁੱਲ ਹੋਣੇ ਆ ਜਿਹੜੇ ਚੱਕ ਫੱਟ,
ਚੱਕ ਫੱਕ ਵੀ ਜੀ ਮੁੱਲ ਦਾ ਪੈਂਹਠ ਹਜ਼ਾਰ ਰੁਪਈਆ,
ਮੁੱਲ ਪੈਂਹਠ ਹਜ਼ਾਰ,
ਹਾਂ ਨਾ ਬਾਹਠ ਹਜ਼ਾਰ ਦੀ ਦੇ ਦਾਂਗੇ
ਹਾਂ ਨਾ ਬਾਹਠ ਹਜ਼ਾਰ ਦੀ, ਕੋਈ ਚੱਕਰ ਹੀ ਨਹੀਂ ਸੱਜਣਾ। ਲਓ ਵੀ ਸੱਜਣੋ, ਜੇ ਨੀਲੀ ਰਾਵੀ ਲੱਭਦੇ ਫਿਰਦੇ ਸੀ ਨਾ, ਜੇ ਘਰੇ ਚੰਗੀ ਮੈਂ ਤਿਆਰ ਕਰਨੀ ਆ ਤੇ ਕਰਕੇ ਕਨੈਕਟ ਤੇ ਮਿੰਟੋ ਮਿੰਟੀ ਸਾਈ ਪਾ ਦਿਆ ਜੋ। ਬਾਹਠ ਹਜ਼ਾਰ ਚ ਪਿਆਰ ਮੁਹੱਬਤ ਹੋ ਜਾਣਾ, ਥੋੜਾ ਬਹੁਤਾ ਛੋੜ ਛੱਪਾ ਜਿਹਾ ਜਿਹਨੂੰ ਕਹਿ ਦਈਏ ਵਰਚਾ ਕੇ ਜੇ ਕਰ ਲਿਆ ਜੇ।
ਵੀ ਜੀ। ਜਿਆਦੀ ਨਹੀਂ ਨਾ ਇਹ ਮੈਂ ਜਿਵੇਂ ਦੁੱਧ ਬਣਾ ਦਿੰਦੀ ਹੋਵੇ, ਕੱਖ ਨਾ ਹੋਵੇ ਇਹਦੇ ਥੱਲੇ, ਇਹ ਤਾਂ ਵੀ ਮੈਂ ਪੰਜਾਹ ਹਜ਼ਾਰ ਦੀ ਆ।
ਹੈਗੀ ਆ, ਵਜਨ ਬਹੁਤ ਆ।
ਵਜਨ ਨੂੰ ਦੱਸਾਂ ਗੱਲ ਕੀ, ਆਪਣਾ ਬੜਾ ਜੀ ਕਰਦਾ ਵੀ ਜੀ ਮਈਆਂ ਭਾਅ ਨਾ ਲਈਏ ਭਾਅ ਨਾ ਲਈਏ, ਪਰ ਤੁਸੀਂ ਲਾ ਲਓ ਵੀ ਇੱਕ
ਹਾਂ, ਵਜਨ ਵਾਲੇ ਨਹੀਂ ਭਾਣਾ ਲੈਣ ਦਿੰਦੇ।
ਤੁਸੀਂ ਲਾ ਲਓ ਵੀ ਇੱਧਰ ਮੈਂ ਮੈਂ ਲੈਣ ਗਿਆ ਤੇ ਮੈਂ ਜਾ ਕੇ ਮੈਂ ਦਾ ਉਹਦੇ ਪੰਤਾਲੀ ਹਜ਼ਾਰ ਰੁਪਈਆ ਲਾਇਆ ਹੈ।
ਹਾਂ
ਉਹ ਆਂਦੇ ਵੀਰ ਸਾਨੂੰ ਪੰਜਾਹ ਹਜ਼ਾਰ ਰੁਪਈਆ ਵਾ ਵੱਢਣ ਵਾਲੇ ਲਾ ਕੇ ਗਏ ਆ, ਤੂੰ ਕਿਹੜੇ ਹਿਸਾਬ ਨਾਲ ਚਾਲੀ ਹਜ਼ਾਰ ਪੰਤਾਲੀ ਹਜ਼ਾਰ ਲਾਈ ਜਾਂਦਾ।
ਆ ਦੱਸ ਉੱਥੇ ਬੰਦਾ ਕੀ ਕਰੂ ਫੇਰ।
ਉਹ ਬੀਬੀ ਬੀਬੀ ਗਲ ਪੈ ਗਈ ਮੇਰੇ। ਮੈਂ ਮੈਂ ਵੀ ਹੁਣ ਇਹ ਭਾਈ ਦਾ ਵਾਲਾ ਵੀ ਨਿਕਲੀ ਹੁਣ ਇਥੋਂ ਹੈ, ਇਹ ਚੱਕਰ ਹੋ ਜਾਂਦਾ।
ਆ ਸਹੀ ਗੱਲ ਆ। ਤੇ ਇਹਨੂੰ ਵੀ ਕੱਢ ਲਿਆ ਬਾਹਰ, ਇਹਦੀਆਂ ਗੱਲਾਂ ਬਾਤਾਂ ਵੀ ਆਪਾਂ ਬਾਹਰ ਹੀ ਕਰੀ ਚੱਲਾਂਗੇ ਨਾਲ। ਤੇ ਗੁਰਲਟੈਨ ਵੀਰੇ ਇਹਦਾ ਕੀ ਹਿਸਾਬ ਕਿਤਾਬ ਝੋਟੀ ਦਾ? ਲਿਆ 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 ਇਹਨੂੰ
ਇਹ ਇਹ ਵੀ ਜੀ ਸਾਢੇ ਪੰਜਾਂ ਮਹੀਨੇ ਗੱਭਣਿਆ।
ਸਾਢੇ ਪੰਜ ਮਹੀਨਿਆਂ ਦੀ ਗੱਭਣ, ਠੀਕ ਆ, ਛੇ ਕਿਲੋ ਦੁੱਧ।
ਹਾਂਜੀ, ਤੇ ਛੇ ਕਿਲੋ ਦੁੱਧ ਜੇ ਥੱਲੇ
ਇਹਨੂੰ ਕੱਢ ਕੇ ਲਿਆ ਕਰਾ ਬਾਹਰ, ਉੱਥੇ ਪੂਰੀ ਤਸੱਲੀ ਹੋਣੀ ਆਪਣੇ, ਬਾਹਰ ਹੀ ਵਿਖਾਈਆਂ ਜਾਣੀਆਂ ਟੌਪ ਦੀਆਂ ਮਈਆਂ।
ਆਹ ਬਾਹਰ ਪਾ
ਤੇ ਇਹ ਸੂਆ ਕਿਹੜਾ ਸੂਈ ਆ?
ਸੂਆ ਵੀ ਜੀ ਕੋਈ ਦੂਜਾ ਲਾ ਲੇ ਮੇਰਾ ਭਰਾ, ਮੈਂ ਤੇ ਆਪਦੇ ਵਾਲੀ ਦਾ ਤੀਜੇ ਸੂਏ ਮੰਨਦਾ ਹੀ।
ਤੀਜਾ ਸੂਆ।
ਹਾਂ
ਤੇ ਮੰਨ ਲਾ ਗਾਂ ਤੀਜਾ ਸੂਗੀ, ਇਹ ਹੋ ਗਈ ਸਾਢੇ ਪੰਜ ਮਹੀਨਿਆਂ ਦੀ ਗੱਭਣ।
ਹਾਂ, ਤੀਜਾ ਸੂਆ ਜੀ। ਹਾਂਜੀ, ਸਾਢੇ ਪੰਜਾਂ ਮਹੀਨੇ ਚੈੱਕ ਪਾਸ। ਆਪਦੀ ਤਸੱਲੀ ਕਰਾਈ, ਜੇ ਕੋਈ ਵੀਰ ਕੋਈ ਆ ਕੇ ਕਰਾਵੇ, ਕਰਾ ਸਕਦਾ।
ਓਕੇ ਰਿਪੋਰਟ। ਵੀਰ ਕਹਿੰਦਾ ਮੇਰੀ ਤਸੱਲੀ ਕਰਾਈ ਆ, ਚੈੱਕ ਚੁੱਕ ਤੇ ਤੁਸੀਂ ਕਰਾ ਸਕਦੇ ਆ, ਕਿਉਂਕਿ ਤੁਸੀਂ ਪੈਸੇ ਖਰਚਣੇ ਆ ਸੱਜਣੋ। ਵੇਖਿਓ ਇੱਥੇ ਚੜਾਊਗਾ ਦਿਨ, ਵੇਖਿਓ। ਨਾਲੇ ਤੁਹਾਨੂੰ ਦੱਸਿਆ, ਹਾਂ ਕਿਆ ਬਾਤ ਆ, ਵੱਡੇ ਢਾਂਚੇ ਦੀ ਮੈਂ ਆ ਸੱਜਣੋ।
ਵੱਡੀ ਆ ਮੈਂ।
ਆ ਜਾ ਪੁੱਤ ਆ ਜਾ। ਤੇ ਦੁੱਧ ਇਹਦੇ ਕੋਲੇ ਕਿੰਨਾ?
ਦੁੱਧ ਵੀ ਜੇ ਛੇ ਕਿਲੋ ਆ ਵੀ ਪੱਕਾ, ਕੋਈ ਪੰਜ ਕਿਲੋ ਮੰਨ ਲਈ।
ਛੇ ਕਿਲੋ ਦੁੱਧ ਪੱਕਾ ਮੰਨ ਲੇ,
ਹਾਂਜੀ, ਛੇ ਕਿਲੋ ਦੁੱਧ ਆ, ਪੰਜ ਕਿਲੋ ਵੀ ਮੰਨ ਲੈ ਕੋਈ, ਚਲੋ ਘੱਟ ਹੀ ਦੱਸਾਂਗੇ ਆਪਾਂ।
ਪੰਜ ਕਿਲੋ ਹੀ ਮੰਨ ਲੇ। ਤੇ ਮਿਲਦੀ ਕਿਵੇਂ ਪਹਾੜੇ ਤੇ?
ਮਿਲਦੀ ਜੀ ਪਹਾੜੇ ਦੇ ਦੋਵੇਂ ਟਾਈਮ ਤੇ।
ਸੀਲ ਆ ਨਾ?
ਮੈਂ ਨਾ ਕੋਈ ਗੱਲ ਨਹੀਂ ਤੇ।
ਓਕੇ।
ਹਾਂਜੀ,
ਇਹਦੇ ਮਗਰ ਬੱਚਾ ਹੈ ਨਹੀਂ ਹੈ ਨਾ ਕੋਈ?
ਇਹ ਬੱਚਾ ਨਹੀਂ ਵਿੱਚ ਮਗਰ ਹੈਗਾ। ਇਹਨੂੰ ਭਾਵੇਂ ਹੁਣੇ ਇਹਦੇ ਵਾਲ ਸੁੱਟ ਕੇ ਨਾ ਮਾਸਾ ਇੰਨਾ ਗਾਲੀ ਥੱਲੇ ਬਹਿ ਜਾਓ, ਕੋਈ ਲੱਤ ਛੜੀ ਨਹੀਂ, ਉਸੇ ਨੇ ਪੰਪ ਪੈਂਦੀ।
ਉਹ ਹਾਂ, ਉਸੇ ਵੇਲੇ ਹੀ ਕਹਿੰਦਾ ਪਸਮ ਪੈਂਦੀ ਆ। ਵਾਕਿਆ ਹੀ ਸੱਜਰ ਮੈਂ ਲੇਵਾ ਬਹੁਤ ਕੱਢਦੀ ਹੋਊ ਹਨਾ,
ਮੈਂ ਨਾ ਵੀ ਜੀ ਥੱਲੇ ਦੀ ਐ ਸਾਫ ਆ ਇਹਦੇ।
ਵਾਕਿਆ ਹੀ। ਤੇ ਇਹਦਾ ਰੇਟ ਸ਼ਾਹ ਜੀ
ਰੇਟ ਵੀ ਜੀ ਇਹਦਾ ਪਚਵੰਜਾ ਹਜ਼ਾਰ ਰੁਪਇਆ।
ਪਚਵੰਜਾ ਹਜ਼ਾਰ ਰੁਪਈਆ ਇਹਦਾ ਰੇਟ ਆ। ਤੇ ਪਿਆਰ ਮੁਹੱਬਤ ਗੁਰਲਵਟੈਨ ਵੀਰੇ ਕਿੰਨਾ ਕਾ?
ਇਹ ਚੋਂ ਜੀ ਬਵੰਜਾ ਦੀ ਦੇ ਦਾਂਗੇ।
ਪੰਜਾਹ ਤੇ ਦੋ, ਕੋਈ ਸ਼ੱਕ ਨਹੀਂ ਹੁਣ ਨਹੀਂ ਤੈਨੂੰ ਕਹਿੰਦਾ ਸੱਜਣੋ।
ਹਾਂਜੀ,
ਘਰੇ ਸਾਂਭ ਲਿਓ ਜਿੰਨਾ ਚਿਰ ਵੀ ਦੁੱਧ ਚੋਲੋਗੇ, ਤੇ ਚੰਗੀ ਸਾਂਭਿਓ, ਵੱਡੀ ਮੈਂ ਰੁਪਈਏ ਚਾਰ ਛਿੱਲੜ ਆਪਣੇ ਨਾਲ ਲਾਊਗੀ, ਕੋਈ ਐ ਨਹੀਂ ਗੱਲ ਹੈਗਾ, ਕਿਉਂਕਿ ਸਾਢੇ ਪੰਜਾਂ ਦੀ ਗੱਭਣ ਤੇ ਹਿਸਾਬ ਕਿਤਾਬ ਜਾਂ ਤੁਸੀਂ ਲਾ ਲਿਓ ਵੀ ਕਿਹੜੇ ਮਹੀਨੇ 'ਚ ਸੁੰਦੀ ਆ।
ਆ ਵੀ ਆ ਗਈ ਦੂਜਾ ਸੂਆ ਵੀ ਭਾਜੀ।
ਇਹ ਇਹਨੂੰ ਵੀ ਬਾਹਰ ਲੈ ਚੱਲ ਗਏ ਨਾਲ ਨਾਲ, ਖੋਲ ਪਹਿਲਾਂ ਇਹਨੂੰ।
ਹਾਂਜੀ
ਇਹ ਦੂਜਾ ਸੂਆ ਸੂਈ ਆ ਤੇ ਤੀਜੇ ਲਈ ਗੱਭਣ ਆ।
ਹਾਂਜੀ,
ਇਹਦਾ ਟਾਈਮ ਕਿੰਨਾ ਹੋ ਗਿਆ ਗੱਭਣ ਦਾ?
ਇਹ ਵੀ ਸਾਢੇ ਚੌਹਾਂ ਮਹੀਨਿਆਂ ਦੀ।
ਸਾਢੇ ਚੌਂ ਮਹੀਨਿਆਂ ਦੀ ਗੱਭਣ। ਤੇ ਦੁੱਧ ਕਿੰਨਾ ਇਹਦੇ ਕੋਲੇ?
ਦੁੱਧ ਵਿੱਚ ਇਹਦਾ ਚਾਰ ਕਿਲੋ।
ਚਾਰ ਕਿਲੋ, ਦੋ ਦੋ ਕਿਲੋ ਚਾਹ ਬਣਾਉਣਗੀਆਂ ਜਾ ਕੇ, ਖੁੱਲੀ ਡੁੱਲੀ ਦਹੀਂ ਲੱਸੀ ਵੀ ਪਿਆਉਣਗੀਆਂ।
ਹਾਂਜੀ, ਚਾਹ ਬਣਾਉਣਗੀਆਂ ਵਧੀਆ ਦੇ ਖੁੱਲੀ ਡੁੱਲੀ। ਹਾਂ,
ਨਹੀਂ ਠੀਕ ਆ। ਵੇਖੋ ਸੱਜਣੋ, ਵਜਨ ਵਜਨ ਚੰਗਾ ਮੈਂ ਦਾ। ਤੇ ਸਾਢੇ ਚਾਰਾਂ ਦੀ ਗੱਭਣ ਚੈੱਕ ਪਾਸ ਆ ਹਨਾ, ਐਵੇਂ ਹੀ ਆ ਨਾ ਵੀਰੇ?
ਹਾਂਜੀ ਹਾਂਜੀ, ਸਾਢੇ ਚੌਹਾਂ ਮਹੀਨੇ ਗੱਭਣੇ ਵੀ ਜੀ।
ਠੀਕ। ਤੇ ਸੁਭਾਅ ਚੰਗਾ।
ਸੁਭਾਅ ਵਧੀਆ ਵੀ ਜੀ।
ਓਕੇ। ਸਾਢੇ ਚਾਰਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਤੇ ਚਾਰ ਕਿਲੋ ਦੁੱਧ ਆ ਸੱਜਣੋ ਇਹਦੇ ਕੋਲੇ।
ਥਣ ਚੱਡੇ ਦੀ ਵਿਖਾ ਦਿਓ ਜੀ ਥੋੜਾ।
ਥਣ ਚੱਡੇ ਦੀ ਪੂਰੀ ਸਾਫ ਸੁਥਰੀ ਆ। ਤੇ ਚੋਣ ਚਾਣ ਓਕੇ ਆ ਨਾ? ਕਿਆ ਬਾਤਾਂ, ਤੁਹਾਨੂੰ ਪਹਿਲਾਂ ਕਿਹਾ ਸੀ ਅੱਜ ਉਹ ਮਈਆਂ ਦੇ ਰੇਟ ਵਿਖਾਊਂਗਾ ਜਿਹੜੇ ਕਦੇ ਕਿਸੇ ਵੀਡੀਓ 'ਚ ਆਏ ਨਾ ਹੋਣ। ਵੇਖੋ ਕਿਆ ਬਾਤ ਆ।
ਮਿਲਦੀ ਇਹ ਵੀ ਪਹਾੜੇ ਤੇ,
ਇਹ ਵੀ ਜੀ ਇੱਕ ਟਾਈਮ ਟੀਕਾ ਲੈਂਦੀ, ਇੱਕ ਟਾਈਮ ਫਾੜੇ ਤੇ।
ਇੱਕ ਟਾਈਮ ਲੈ ਲੈਂਦੀ ਟੀਕਾ ਤੇ ਇੱਕ ਟਾਈਮ ਲੈ ਲੈਂਦੀ ਪਹਾੜਾ
ਤੇ ਇਹ ਆ ਵੀ ਪਿੱਟੀ ਗੱਲ ਮਾਰ ਕੇ, ਇਹ ਨੀ ਬਾਲਟੀ ਲੱਤਾਂ ਰੱਖ ਕੇ ਚੋਣੀ ਪਊਗੀ, ਥੱਲੇ ਥੱਲੇ ਬਾਲਟੀ ਰੱਖ ਕੇ ਨਿੱਠ ਕੇ ਫੱਟੀ ਡਾਹ ਗਈ, ਲੱਤ ਨਹੀਂ ਚੱਕਦੀ।
ਥੱਲੇ ਰੱਖ ਕੇ, ਵੀ ਇਹ ਲੱਤ ਨਹੀਂ ਚੱਕਦੀ। ਇਹਦਾ ਰੇਟ ਫਿਰ ਕੀ ਕਰ ਦਈਏ?
ਰੇਟ ਵੀ ਜੀ ਇਹਦਾ ਬਵੰਜਾ ਹਜ਼ਾਰ ਰੁਪਈਆ।
ਪੰਜਾਹ ਦੇ ਦੋ, ਉਹਦੇ ਚੋਂ ਪਿਆਰ ਮੁਹੱਬਤ ਕਿੰਨਾ ਫਿਰ ਕਰ ਦਈਏ ਮਾੜਾ ਜਿਹਾ ਕਿ ਨਹੀਂ ਅਜੇ?
ਹਾਂਜੀ, ਹੋ ਜਾਊਗਾ ਵੀ ਜੀ। ਇਹ ਪੂਰੇ ਪੰਜਾਹ ਦੀ ਦੇ ਦਾਂਗੇ ਮੇਰਾ ਭਰਾ।
ਪੂਰੇ ਪੰਜਾਹ ਹਜ਼ਾਰ ਦੀ, ਸਾਢੇ ਚਾਰਾਂ ਦੀ ਗੱਬਣ ਚੈੱਕ ਪਾਸ ਮੈਂ ਨਹੀਂ, ਕੋਈ ਸ਼ੱਕ ਨਹੀਂ।
ਚੈੱਕ ਪਾ ਚਾਰ ਕਿਲੋ ਦੁੱਧ।
ਲਿਆ ਕੱਢ ਕੇ ਇੱਕ ਅੱਗੇ ਨਿੱਕੇ ਨਿੱਕੇ ਸਿੰਗੀ ਵਾਲੀ ਇਹ ਵੀ ਵਿਖਾਈਏ, ਨੀਲੀ ਰਾਵੀ ਪਾਕਿਸਤਾਨੀ ਬਲੱਡ ਲਾਈਨ ਵੇਖੋ ਏ, ਸਿੰਗ ਨਿੱਕਾ ਨਿੱਕਾ, ਅੱਖਾਂ ਬਿੱਲੀਆਂ ਤੇ ਲੇਵੇ 'ਚ ਡੱਬ, ਮੱਥੇ 'ਚ, ਤੇ ਇਹ ਵੀ ਸਾਢੇ ਚਾਰਾਂ ਦੀ ਗੱਭਣ ਹਨਾ,
ਇਹ ਸਿੰਘ ਇਹਨੂੰ ਸਿੰਘ ਵੱਲੇ ਵੇਖ ਕੇ ਵੀ ਜੀ ਬੜੀ ਸੋਹਣੀ ਲੱਗਦੀ ਮੈਂ,
ਜਮਾਂ ਹੀ ਐ ਜਿਵੇਂ ਕੋਕਾ ਬਣਾਈ ਫਿਰਦੀ ਹੈ ਨਾ, ਉਂਗਲ ਨਹੀਂ ਲੰਘਦੀ ਹੈ, ਇੰਨਾ ਸਿੰਗ ਰਿੰਗ ਆ।
ਉਂਗਲ ਹੀ ਲੰਘ ਦੀ। ਹਾਂ ਹਾਂ
ਕਿਆ ਬਾਤ ਆ। ਤੇ ਬਾਕੀ ਸੁਭਾਅ ਬੜਾ ਚੰਗਾ ਕੱਟੀ ਦਾ।
ਵੀਰ ਜੀ, ਇਹ ਤੁਸੀਂ ਲਾ ਲਓ ਫਰਿੱਜ ਆ।
ਅੱਛਾ, ਇੰਨੀ ਮਿੱਠੀ,
ਹਾਂ, ਫਰਿੱਜ ਤੇ ਬੱਤੀ ਚੱਲ ਜੂ, ਦੁੱਧ ਖਰਾਬ ਹੋ ਜੂ, ਇਹ ਚੋਂ ਨਹੀਂ ਹੁੰਦਾ।
ਇਹਦਾ ਜਦੋਂ ਮਰਜ਼ੀ ਚੋਲੋ।
ਜਦੋਂ ਮਰਜੀ ਚੋਲੋ, ਐ ਹੀ ਆ, ਭਾਵੇਂ ਗਲੀ ਚ ਖਲਾਰ ਕੇ ਰੱਸਾ ਸੁੱਟ ਕੇ ਥੱਲੇ ਬਹਿ ਜਾਓ ਇਹਦੇ।
ਕਿਆ ਬਾਤ ਆ ਯਾਰ। ਚੱਲ ਪੁੱਤ ਚੱਲ, ਕੁਛ ਨਹੀਂ ਕਹਿੰਦੇ। ਸੱਜਣੋ, ਦੂਜਾ ਸੂਆ, ਪਹਿਲਾ ਸੂਈ ਹੋਣੀ ਆ ਤੇ ਦੂਜੇ ਲਈ ਗੱਭਣ ਆ ਮੇਰਾ ਮੰਨਣਾ। ਐਵੇਂ ਹੀ ਆ ਵੀਰੇ?
ਹਾਂਜੀ ਹਾਂਜੀ,
ਠੀਕ ਆ।
ਇਹ ਪਹਿਲਾਂ
ਕਿਆ ਬਾਤ ਆ। ਇਹਦੇ ਕੋਲੇ ਧਾਰਾਂ ਕਿੰਨੀਆਂ?
ਧਾਰਾਂ ਵੀ ਜੀ ਉਹ ਤਿੰਨ ਕਿਲੋ।
ਡੇਢ ਡੇਢ ਕਿਲੋ
ਝੂਠ ਇੱਕ ਵੀ ਜੀ ਪਾਈਆ ਦਾ ਝੂਠ ਨਹੀਂ ਨਿਕਲੂਗਾ।
ਪਾਈਆ ਦੁੱਧ ਦਾ ਵੀ ਝੂਠ ਨਹੀਂ, ਕੋਈ ਚਾਰ ਨਹੀਂ ਦੱਸਿਆ, ਜੇ ਤਿੰਨ ਆ ਤਾਂ ਤਿੰਨ ਹੀ,
ਜੇ ਤਿੰਨ ਨੇ ਤਿੰਨ ਹੀ ਦੱਸਿਆ, ਜਿਹਦੇ ਥੱਲੇ ਛੇ ਦੇ ਥੱਲੇ ਛੇ ਹੀ ਦੱਸਾਂਗੇ, ਤੇ ਜਿਹਦੇ ਥੱਲੇ ਚਾਰ ਦੇ ਥੱਲੇ ਚਾਰ ਹੀ ਦੱਸਾਂਗੇ।
ਛੇ ਹੀ ਦੱਸਾਂਗੇ, ਚਾਰ ਹੀ ਦੱਸਾਂਗੇ, ਸਿਆਣੀ ਗੱਲ ਆ।
ਹਾਂਜੀ, ਕਿਉਂਕਿ ਕਿਉਂ ਜੇ ਵੀਰ ਭਰਾ ਨੇ ਦੂਰੋਂ ਆ ਕੇ ਕਿਨੇ ਆ ਕੇ ਚੋਣੀ ਆ, ਤੇ ਜੇ ਦੁੱਧ ਘੱਟ ਨਿਕਲੇ ਤੇ ਫਿਰ ਅਗਲਾ ਬਾਈ ਮਨ ਖੱਟਾ ਹੁੰਦਾ ਗਾਂ।
ਤੇ ਵਾਕਿਆ ਹੀ ਯਾਰ ਸਿਆਣੀ ਗੱਲ ਆ, ਲੱਖ ਰੁਪਈਏ ਦੀ ਗੱਲ ਆ ਤੇਰੀ।
ਹਾਂਜੀ, ਐ ਹੀ ਆ ਵੀਰ ਜੀ, ਇਹ ਠੰਡੀ ਸੀਰ ਆ, ਕੋਈ ਇਹਨੂੰ ਕੋਈ ਚੱਕਰ ਨਹੀਂ ਆ।
ਅੱਛਾ,
ਜੇ ਕਿਸੇ ਨੇ ਵੀਰ ਭਰਾ ਨੇ ਘਰੇ ਚੋਣੀ ਆ, ਰੱਖਣੀ ਆ,
ਵੀ ਐ ਨਹੀਂ ਚੱਕਰ ਹੈਗਾ,
ਵੀ ਲੱਤ ਮਾਰ ਕੇ ਪਰਾਂ ਹੋ ਜੂਗੀ।
ਜੈਲੀ ਵਾਲੀ ਆ।
ਬਾਕੀ ਥੱਲੇ ਥੱਲੇ ਦੀ ਵਿਖਾ ਦਿਓ ਇੱਧਰ।
ਹਾਂ ਵਾਕਿਆ ਹੀ ਓਕੇ ਰਿਪੋਰਟ ਆ।
ਹਾਂਜੀ,
ਕਿਆ ਬਾਤ ਆ। ਤੇ ਸਾਢੇ ਚਾਰਾਂ ਦੀ ਗੱਭਣ ਹੋ ਗਈ ਨਾ।
ਇਹ ਸਾਢੇ ਚੌਂ ਦੀ
ਅੱਖਾਂ ਬਿੱਲੀਆਂ, ਮੈਂ ਤੁਹਾਨੂੰ ਪਹਿਲਾਂ ਦੱਸਤਾ, ਵੇਖਿਓ ਕਿਆ ਬਾਤ ਆ। ਤੇ ਰੇਟ ਸੁਣੋਗੇ ਇਹਦਾ ਵੀ ਤੇ ਤੁਸੀਂ ਰਹਿ ਜਾਓਗੇ ਹੱਕੇ ਤੇ ਬੱਕੇ ਵੀ ਇਹ ਭਰਾ ਕਿੱਥੋਂ ਲਈ ਆਉਂਦਾ ਕੱਢ ਕੱਢ ਕੇ ਤੋਕੜਾਂ ਗੱਭਣਾਂ ਚਾਰਾਂ ਚਾਰਾਂ ਪੰਜਾਂ ਪੰਜਾਂ ਮਹੀਨਿਆਂ ਦੀਆਂ ਇਸ ਭਾਅ 'ਚ। ਇਹ ਸ਼ਾਹ ਜੀ ਕਿੰਨੇ ਦੀ ਦੇ ਦਈਏ ਜਾਇਜ਼?
ਇਹਦਾ ਵੀਰ ਜੀ ਮੁੱਲ ਇਹਦਾ ਵਿੱਚ ਅੜਤਾਲੀ ਹਜ਼ਾਰ ਰੁਪਿਆ।
ਅੜਤਾਲੀ ਹਜ਼ਾਰ ਰੁਪਈਆ, ਸਾਢੇ ਚਾਰਾਂ ਮਹੀਨਿਆਂ ਦੀ ਗੱਭਣ।
ਹਾਂ, ਸਾਢੇ ਚੌਵਾਂ ਮਹੀਨੇ ਗੱਭਣਾ। ਮੈਂ ਵੀ ਜੀ ਇੰਨਾ ਕਰ ਦਿੰਦਾ ਵੀਰ, ਜਿਹੜਾ ਮਰਜ਼ੀ ਪਹੂ ਲੈ ਜੇ, ਮੈਂ ਜਵਾਕ ਵਿੱਚ ਹੋਵੇ ਤੇ ਮੈਂ ਵਜਨ ਨਾ ਘਟੇ। ਜੇ ਮੇਰੀ ਮੈਂ ਜੋ ਕਿਸੇ ਜੋ ਘਾਟਾ ਪੈ ਜੇ, ਮੈਂ ਬੈਠਾ,
ਕਿਆ ਬਾਤ ਹੈ, ਇੰਨੀ ਗਰੰਟੀ ਆ ਆਪਣੀ।
ਇੰਨੀ ਗਰੰਟੀ ਆ।
ਘਾਟੇ ਵਾਲੇ ਸੌਦੇ ਨਹੀਂ, ਵਾਧੇ ਵਾਲੇ ਆ।
ਇਹ ਵਾਧੇ ਵਾਲੇ ਸੌਦੇ ਆ, ਘਾਟੇ ਵਾਲੇ ਨਹੀਂ।
ਇਹ ਦਿਨ ਦਾ ਪੰਜ ਪੰਜ ਸੌ ਲੜਾਈ ਜਾਣਗੀਆਂ।
ਜੇ ਕੋਈ ਕਿਸੇ ਮੈਂ ਜੋ ਪੰਜਾਂ ਡੰਗਰਾਂ ਚ ਵੀ ਕਿਸੇ ਨੂੰ ਵੀ ਵੀਰ ਨੂੰ ਕੋਈ ਘਾਟਾ ਜਾਪੇ ਨਾ, ਤੇ ਮੇਰਾ ਸੰਪਰਕ ਕਰ ਲੈ ਵੀ ਵੀਰ ਤੇਰੀ ਮੈਂ ਸਾਨੂੰ ਘਾਟਾ ਪਾਉਣੀ, ਪੈਸੇ ਦੇ ਕੇ ਮੈਂ ਲੱਭ ਲਿਆਵਾਂਗੇ।
ਨਹੀਂ, ਧੰਨਵਾਦ, ਧੰਨਵਾਦ ਗੁਰਲਟੈਨ ਵੀਰੇ, ਧੰਨਵਾਦ।
ਹਾਂ, ਇਹ ਜਿਹੜੇ ਮੁੱਲ ਹੈ ਨਾ ਵੀਰ ਜੀ, ਇਹ ਮੁੱਲ ਤੁਸੀਂ ਲਾ ਲਓ ਵੀ ਇਹ ਦੋ ਨੰਬਰ ਵਾਲੇ ਮੁੱਲ ਹੋਣੀ ਆ।
ਤੇ ਉਹ ਮੈਂ ਵੀ ਲਿਆ ਕੱਢ ਕੇ।
ਦੋ ਨੰਬਰ ਵਾਲੇ ਵੀ ਪੈਸੇ ਵੱਧ ਲਾਉਂਦੇ ਡੰਗਰਾਂ ਦੇ,
ਹਾਂ, ਵਾਕਿਆ ਹੀ ਮੱਝਾਂ ਲਿਆ ਕੱਢ ਕੇ ਇਹਨੂੰ ਵੀ ਸ਼ਾਹ ਕਰਾਂ।
ਵੀ ਜਿਹੜੇ ਮੱਝਾਂ ਵਾ। ਆਹ ਵੀ ਜੀ ਆ ਗਈ ਸਾਢੇ ਸੱਤਾਂ ਮਹੀਨੇ ਦੀ ਮੈਂ ਗੱਭਣ।
ਸਾਢੇ ਸੱਤ ਮਹੀਨਿਆਂ ਦੀ ਗੱਭਣ, ਮਹੀਨੇ ਢਾਈ ਰਹਿ ਗਏ ਤੇ ਦੁੱਧੋਂ ਡਰਾਈ।
ਹਾਂਜੀ, ਦੁੱਧੋਂ ਡਰਾਈ। ਆਪਾਂ ਵੀ ਜੀ ਪੀਲੀ ਪੀਲੀ ਪਾਈ ਮੈਂ ਇਹ, ਤੇ ਆਪਾਂ ਵੀਰ ਨੇ ਕਿਸੇ ਨੇ ਸਾਈ ਪਾਈ ਸੀ, ਪਰ ਬਾਅਦ ਚੋਂ ਆਇਆ ਨਹੀਂ, ਬੌੜਿਆ ਨਹੀਂ।
ਠੀਕ ਆ, ਅੱਛਾ ਓਕੇ।
ਹਾਂਜੀ
ਚੱਲ ਕੀ ਪਤਾ ਇਹਦਾ ਅੰਜਲ ਕਿੱਥੇ ਆ।
ਹਾਂਜੀ
ਨੀਲੀ ਰਾਵੀ ਦੀ ਆ।
ਹਾਂਜੀ, ਦੋ ਦਿਨ ਮੈਂ ਟਕਾ ਛੱਡੀ ਮੋਰੇ ਨੇ।
ਲੈ ਹੈਗੇ ਆ ਭਰਾਵਾ, ਹਰ ਪੱਖ 'ਚ, ਹਰ ਵਰਗ 'ਚ, ਹਰ ਤਰ੍ਹਾਂ ਦੀ ਦੁਨੀਆ।
ਹਾਂਜੀ,
ਵੇਖੋ ਸੱਜਣੋ, ਸਾਢੇ ਸੱਤ ਮਹੀਨਿਆਂ ਦੀ ਗੱਭਣ, ਦੁੱਧੋਂ ਡਰਾਈ। ਸੂਆ
ਦੁੱਧ ਦੁੱਧ ਹੈਗਾ ਇਹ ਥੱਲੇ ਵਿੱਚ ਕਿਲੋ ਡੇਢ ਕਿਲੋ।
ਸੂਆ ਕਿਹੜਾ ਸੂਪੂ?
ਸੂਪਾ ਵੀ ਜੀ ਆਪਣੇ ਕੋਈ ਵੀਰ ਨੇ ਅੰਦਾਜ਼ਾ ਲਾ ਲੇ, ਮੇਰੇ ਹਿਸਾਬ ਨਾਲ ਤੀਜੇ ਜਾਂ ਚੌਥੇ ਸੂਪ ਹੋਊ।
ਬਸ ਠੀਕ ਆ, ਕੋਈ ਚੱਕਰ ਹੀ ਨਹੀਂ।
ਹਾਂ, ਬਾਕੀ ਸਿੰਗ ਹੀ ਥੋੜਾ ਖੁੱਲਾ ਵਾ, ਮੈਂ ਵੀਰ ਜੀ ਸੂਇਆਂ ਚ ਨਹੀਂ ਆ।
ਹਾਂ, ਦੁੱਧ ਚੰਗਾ ਦਿੱਤਾ ਮੈਨੇ।
ਹਾਂ, ਸਿਰ ਹੀ ਥੋੜਾ ਜਿਹਾ ਖੁੱਲਾ ਪਾਣਾ ਇਹਦਾ ਸਿਰ ਦਾ। ਤੇ ਮੈਂ ਨੀਲੀ ਦੀ ਚੰਗੀ ਆ, ਮੈਂ ਕਰਤੂਤ ਵਾਲੀ ਆ।
ਹਾਂ, ਕਰਤੂਤ ਵਾਲੀ ਆ।
ਹਾਂ,
ਤੇ ਇਹ ਕਿੰਨੇ ਦੀ ਦੇ ਦਿਆਂਗੇ ਆਪਾਂ ਭਲਾ?
ਇਹ ਦੇ ਦਾਂਗੇ ਵੀਰ ਜੀ ਜਾਇਜ਼, ਜਿਹਨੇ ਸਾਹਮਣੇ ਵੀਰ ਨੇ ਨਾ ਉਹ ਵੀ ਯਾਦ ਹੀ ਕਰੂ ਜਾ ਕੇ।
ਅੱਛਾ ਠੀਕ ਆ।
ਹਾਂ,
ਦੇਖਿਓ ਸੱਜਣੋ, ਕਿਆ ਬਾਤ। ਇੱਥੇ ਜੇ ਰੋਕ ਲਾ ਇਹਨੂੰ ਮੜੀ ਜੀ। ਤੇ ਇਹ ਫਿਰ ਹੁਣ ਆਪਾਂ
ਇਹ ਵੀਰ ਜੀ ਤੁਸੀਂ ਲਾ ਲਓ ਵੀ ਜੇ ਵੀਰ ਨੇ ਕਿਸੇ ਢਾਈ ਮਹੀਨੇ ਸਾਂਭਣੀ ਆ, ਰੋਜ਼ ਦਾ ਸੌ ਰੁਪਇਆ ਖਰਚਾ ਡੰਗਰ ਤੇ ਆ ਹੀ ਜਾਂਦਾ, ਭਾਵੇਂ ਆਪਦਾ ਸਭ ਕੁਝ ਤੇ ਭਾਵੇਂ ਜਿਵੇਂ ਮਰਜ਼ੀ ਆ।
ਹਾਂ ਹਾਂ
ਤੇ ਇਹ ਆਪਾਂ ਮੈਂ ਵੀਰ ਜੀ ਇਹ ਵੀ ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਦੋ ਘੱਟ ਪੰਜਾਹ ਦੀ।
ਹਾਂ
ਲਓ ਵੀ ਸੱਜਣੋ, ਹੁਣ ਮੈਂ ਨਹੀਂ ਇਹਨੂੰ ਆਂਦਾ ਵੀ ਹੋਰ ਰੇਟ ਘੱਟ ਕਰ ਲਾ, ਤੁਹਾਨੂੰ ਲੱਗੀ ਤਾਂ ਤੁਸੀਂ ਕਰਾ ਲਿਓ, ਬਾਕੀ ਜਾਇਜ਼ ਆ, ਕੋਈ ਦੋ ਰਿਆ ਨਹੀਂ। ਅੜਤਾਲੀ ਹਜ਼ਾਰ ਦੀ ਯਾਰ, ਵਜ਼ਨ 'ਚ ਵੀ ਮੈਂ ਮੇਰੇ ਹਿਸਾਬ ਨਾਲ ਹਨਾ ਚੰਗੀ
ਵੀਰ ਜੀ ਤੁਸੀਂ ਲਾ ਲਓ ਵੀ ਵਜਨ ਵਾਲੇ ਵੀ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਰੁਪਏ ਵਜਨ ਵਾਲੇ ਲਈ ਜਾਂਦੇ ਆ। ਕਈ ਵੀਰ ਕਈ ਕਰਨਗੇ ਵੀ ਸਾਨੂੰ ਇਹ ਵਜਨ ਵਾਲੇ ਇੰਨੇ ਨਹੀਂ ਲਾਉਂਦੇ, ਪੰਜੀ ਹਜ਼ਾਰ ਲਾਉਂਦੇ, ਕੋਈ ਛੱਬੀ ਹਜ਼ਾਰ ਲਾਉਂਦੇ ਆ।
ਲਾਈ ਜਾਂਦੇ ਆ।
ਵੀਰ ਜੀ ਉਹਨੂੰ ਕਿਹਾ ਕਰ ਮੰਡੀ ਦਾ ਰੇਟ ਕੀ, ਮੰਡੀ ਦਾ ਰੇਟ ਦੱਸ ਸਾਨੂੰ ਉਸ ਹਿਸਾਬ ਨਾਲ।
ਆਹੋ, ਸਰਚ ਕਰਿਆ ਕਰੋ, ਰੋਜ਼ ਦਾ ਨਵਾਂ ਰੇਟ ਆ
ਹਾਂ, ਮੰਡੀ ਦਾ ਰੇਟ ਤੁਸੀਂ ਦੋ ਨੰਬਰ ਤਾਂ ਹੀ ਰੱਖਦਾ ਵੀ ਸਾਡੇ ਤੋਂ ਜ਼ਿਆਦਾ ਭਾਅ ਦੇ ਦੋ ਨੰਬਰ ਵਾਲੇ ਲਾਈ ਜਾਂਦੇ ਆ।
ਲਾਈ ਜਾਂਦੇ ਆ, ਵਾਕਈ ਕੋਈ ਸ਼ੱਕ ਨਹੀਂ।
ਹਾਂਜੀ,
ਅੜਤਾਲੀ ਹਜ਼ਾਰ ਚੋਂ ਪਿਆਰ ਮੁਹੱਬਤ ਹੋ ਜੂ ਮਾੜਾ ਮੋੜ ਕੇ ਨਹੀਂ?
ਥੋੜਾ ਬਹੁਤਾ ਕਰ ਲਾਂਗੇ ਵੀਰ ਜੀ, ਐਕਸਟਰਾ ਹੀ ਇਹਦਾ ਮਾਨ ਤਾਨ।
ਚਲੋ ਨਹੀਂ ਨਹੀਂ, ਧੰਨਵਾਦ ਧੰਨਵਾਦ ਤੇਰਾ। ਮੈਂ ਤਾਂ ਮੇਰਾ ਜੀ ਨਹੀਂ ਕਰਦਾ ਸੀ ਕਹਿਣ ਨੂੰ ਤੈਨੂੰ, ਪਰ ਵੇਖੋ ਸੱਜਣੋ, ਸਾਢੇ ਸੱਤ ਮਹੀਨਿਆਂ ਦੀ ਗੱਭਣ ਆ ਤੇ ਢਾਈ ਮਹੀਨੇ ਜੇ ਘਰੇ ਸਾਂਭ ਲਈ ਤੇ ਦੁੱਧ ਵਾਲੀ ਮੈਂਹ ਆਪਣੇ ਘਰੇ ਤਿਆਰ ਹੋ ਜੂਗੀ। ਝੋਟੀ ਆ ਗਈ ਜਮਾਂ ਨਿੱਕੇ ਸਿੰਗ ਦੀ।
ਬਾਕੀ ਵੀ ਜੀ ਆਪਣੇ ਤੁਹਾਨੂੰ ਦੱਸਤਾ ਵੀ ਇਹ ਪਹੂ ਨੂੰ ਘਾਟਾ ਪੈਣ ਵਾਲੀ ਗੱਲ ਨਹੀਂ ਹੈਗੀ।
ਠੀਕ ਆ, ਸਾਰੇ ਨਫੇ ਵਾਲੇ।
ਹਾਂ, ਨਫੇ ਵਾਲੇ ਪਹੂ ਹੀ ਆ,
ਜਦੋਂ ਚੈੱਕ ਪਾਸ ਆ ਤਾਂ ਦਿਹਾੜੀ ਦਿਹਾੜੀ ਨਾਲ ਦਿਨ ਤਾਂ ਚੜਿਆ ਤੇ ਛਿਪਿਆ ਹਨਾ।
ਦਿਨ ਚੜਿਆ ਛਿਪਿਆ ਬਸ। ਹਾਂਜੀ।
ਤੇ ਇਹ ਸੀਗੇ ਸੱਜਣੋ,
ਬਾਕੀ ਇਹ ਆ ਵੀ ਵੀਰ ਜੀ ਹੁਣ ਤੁਸੀਂ ਵੀ ਕਈ ਭਰਾ ਵਾ ਕੱਟੀਆਂ ਪਾਲਦੇ ਆ ਸ਼ੌਂਕ ਨਾਲ, ਹੈ ਕਿ ਨਹੀਂ? ਤੁਸੀਂ ਲਾ ਲਓ ਵੀ ਕੱਟੀ ਨੇ ਦੇਣਾ ਕੱਖ ਨਹੀਂ, ਉਹਨੇ ਖਾਣਾ ਹੀ ਆ।
ਖਾਣਾ ਹੀ ਆ,
ਹਾਂ, ਇਹਦੇ ਕਰਮਾਂ ਵਾਲੀਆਂ ਚਲੋ ਜਿੰਨਾ ਖਾਣਗੀਆਂ ਉਹਨਾਂ ਦਾ ਦਿੰਦੀਆਂ ਵੀ ਆ ਤੇ ਗਾਂ ਵਾਧੇ ਬੰਦੀਆਂ ਸੂਣ ਵਾਲੀਆਂ ਵਾ।
ਦੇ ਜਾਣਗੀਆਂ ਹਨਾ, ਸੂਣ ਵਾਲੀਆਂ ਵਾ।
ਹਾਂ ਹਾਂਜੀ, ਮਾਣਾ ਵੀ ਕੀ ਘਟ ਜੂ ਵੀਰ ਜੀ ਇਹ ਪਚਵੰਜਾ ਹਜ਼ਾਰ ਚ ਕੀ ਘਟ ਜੂ ਵੀਰ ਜੀ, ਦੱਸੋ ਮੈਨੂੰ।
ਬਾਕੀ ਆਹ ਮੈਂਹ 'ਚ ਕੀ ਘਾਟਾ, ਕਿੱਡਾ ਵੱਡਾ ਢਾਂਚਾ ਇਹਦਾ। ਵਾਕਿਆ ਹੀ ਵਾਹ, ਤੇਰੇ ਜਿੱਡਾ ਕੱਦ ਹੀ ਇਹਦਾ।
ਇਹ ਚੱਕਰ ਹੈ ਨਾ।
ਸਹੀ ਗੱਲ ਆ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।